ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ, ਠੀਕ ਠਾਕ ਹੋ? ਪਹਿਲਾਂ ਆਪਾਂ ਇੱਥੇ ਕਿਤੇ ਰੱਖ ਲਈਏ ਫੋਨ ਨੂੰ। ਅੱਜ ਆਪਾਂ ਤੁਹਾਡੇ ਨਾਲ ਨਾ ਲਾਈਫ ਨੂੰ, ਆਪਣੀ ਲਾਈਫ ਨੂੰ ਲੈ ਕੇ ਹੀ ਗੱਲਬਾਤ ਕਰਦੇ ਹਾਂ। ਤੁਸੀਂ ਜਿਹੜਾ ਹੈਗਾ ਖੁਦ ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ ਕਿ ਤੁਸੀਂ ਕੀ ਸੋਚਦੇ ਹੋ ਇਸ ਬਾਰੇ। ਮੈਂ ਨਾ ਇੱਕ ਕਿਸੇ ਦੀ ਵੀਡੀਓ ਦੇਖ ਰਹੀ ਸੀਗੀ, ਸ਼ਾਇਦ ਤੁਸੀਂ ਵੀ ਦੇਖੀ ਹੋਣੀ ਹੈ, ਕਬੀਰ ਦੀ ਵੀਡੀਓ ਵੀ ਵਾਇਰਲ, ਉਹ ਕੈਨੇਡਾ ਤੋਂ ਵਾਪਸ ਗਏ ਆ ਅਤੇ ਮਤਲਬ ਕਿ ਉਹਨਾਂ ਦੀ ਵੀਡੀਓ ਵਾਇਰਲ ਹੋ ਗਈ ਅਤੇ ਉਹ ਇੰਟਰਵਿਊਜ਼ ਵਗੈਰਾ ਵੀ ਜਿਹੜੀ ਹੈਗੀ ਆ ਕਰ ਰਹੇ ਨੇ, ਪੋਡਕਾਸਟ ਹੋਏ ਉਹਨਾਂ ਦੇ ਨਾ। ਅਤੇ ਮੈਂ ਨਾ ਇੱਕ ਚੀਜ਼ ਜਿਹੜੀ ਨੋਟ ਕੀਤੀ, ਜਿਹੜੀ ਮੈਂ ਤੁਹਾਡੇ ਨਾਲ ਸੱਚੀ ਸਾਂਝੀ ਕਰਨੀ ਚਾਹੂੰਗੀ, ਉਹ ਇਹ ਆ, ਬਾਕੀ ਤੁਹਾਡੀ ਕੀ ਰਾਏ ਆ ਤੁਸੀਂ ਵੀ ਦੱਸਿਓ। ਉਹ ਇਹ ਆ ਵੀ ਦੇਖੋ, ਮਤਲਬ ਕਿ ਮੈਂ ਕਹਿੰਦੀ ਹਾਂ ਵੀ ਆਪਣਾ ਮਾਈਂਡ ਸੈੱਟ ਕਿਵੇਂ ਦਾ ਹੋ ਗਿਆ ਅੱਜ ਕੱਲ੍ਹ, ਹੈ ਨਾ। ਦੇਖੋ, ਹਰ ਚੀਜ਼ ਦੇ 50-50 ਕੰਮ ਹੋਇਆ ਪਿਆ। ਜੇ ਤੁਸੀਂ ਆਪਣੀ ਮਰਜ਼ੀ ਨਾਲ ਵੀ ਕੋਈ ਡਿਸੀਜਨ ਲੈਂਦੇ ਹੋ, ਉੱਥੇ ਵੀ ਤੁਹਾਨੂੰ ਕਲੈਰੀਫਿਕੇਸ਼ਨ ਦੇਣੀ ਪੈਂਦੀ ਆ। ਮੰਨ ਲਓ ਕਿ ਕੋਈ ਲੋਕ ਆਪਣੀ ਮਰਜ਼ੀ ਨਾਲ ਬੱਚਾ ਇੱਥੋਂ ਗਿਆ ਜਾਂ ਕੋਈ ਵੀ ਆ, ਜੇ ਤਾਂ ਤੁਸੀਂ ਕਿਸੇ ਕੰਟਰੀ ਬਾਰੇ ਚੰਗਾ ਬੋਲਦੇ ਹੋ ਨਾ, ਫਿਰ ਵੀ ਤੁਹਾਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ ਕਿ ਤੁਸੀਂ ਮਤਲਬ ਕਿ ਉੱਥੇ ਨੂੰ ਕਿਉਂ ਚੰਗਾ ਕਹਿ ਰਹੇ ਹੋ। ਜੇ ਤੁਸੀਂ ਕੋਈ ਸੱਚਾਈ ਰੱਖਦੇ ਹੋ, ਫਿਰ ਵੀ ਤੁਹਾਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ ਕਿ ਤੁਸੀਂ ਐਵੇਂ ਕਿਉਂ ਕਰਦੇ ਹੋ। ਮਤਲਬ ਕਿ ਜੇ ਕੋਈ ਵਾਪਸ ਜਾਂਦਾ ਹੈ ਨਾ, ਫਿਰ ਉਹਨੂੰ ਮੋਸਟਲੀ ਮੈਨੂੰ ਕਮੈਂਟਸ ਪੜ੍ਹ ਕੇ ਬੜਾ ਅਜੀਬ ਜਿਹਾ ਲੱਗਦਾ ਹੁੰਦਾ ਵੀ ਸਾਰਿਆਂ ਦਾ ਇੱਕ ਸਵਾਲ ਜ਼ਰੂਰ ਹੁੰਦਾ ਕਿ ਉੱਥੇ ਕੰਮ ਨਹੀਂ ਹੋਇਆ ਹੋਣਾ ਤਾਂ ਵਾਪਸ ਆਏ ਨੇ, ਇੱਥੇ ਵਿਹਲੇ ਬਹਿ ਕੇ ਖਾਣੇ ਪੈਂਦੇ, ਉੱਥੇ ਕੰਮ ਜ਼ਿਆਦਾ ਕਰਨਾ ਪੈਂਦਾ, ਜਾਂ ਕਹਿ ਦਿੰਦੇ ਆ ਕਿ ਉੱਥੋਂ ਕੱਢਤੇ ਹੋਣੇ ਆ, ਹੈ ਨਾ। ਜਿਵੇਂ ਉਹ ਮੁੰਡੇ ਨੂੰ ਕਾਫੀ ਜਿਵੇਂ ਇਹ ਗੱਲਾਂ ਸੁਣਨ 'ਚ ਆ ਰਹੀਆਂ ਨੇ ਵੀ ਉੱਥੋਂ ਕੱਢਤਾ ਹੋਣਾ, ਜਾਂ ਜਿਹੜਾ ਸਭ ਤੋਂ ਮੇਨ ਕੁਐਸਚਨ ਆ ਰਿਹਾ ਕਿ ਪਹਿਲਾਂ ਨਹੀਂ ਸੀ ਪਤਾ ਤੈਨੂੰ, ਤੈਨੂੰ ਹੁਣੀ ਪਤਾ ਲੱਗਿਆ ਇੰਨੇ ਪੈਸੇ ਲਾ ਕੇ, ਹੈ ਨਾ। ਅਤੇ ਮੈਨੂੰ ਬੜੀ ਹੈਰਾਨੀ ਹੋਈ ਵੀ ਉਹ ਵਿਚਾਰਾ ਹੈ ਨਾ ਜਸਟੀਫਿਕੇਸ਼ਨ ਦਿੰਦਾ ਫਿਰ ਰਹਿੰਦਾ ਆ ਹਰ ਇੱਕ ਨੂੰ ਵੀ ਨਹੀਂ ਐਵੇਂ ਨਹੀਂ, ਐਵੇਂ ਨਹੀਂ, ਉੱਥੇ ਇਹ ਸੀ। ਅਤੇ ਦੂਜੀ ਗੱਲ ਆ, ਅੱਧੇ ਲੋਕ ਜਦੋਂ ਤੁਸੀਂ ਇੱਥੇ ਰਹਿ ਕੇ ਜਾਂ ਕਿਤੇ ਵੀ ਰਹਿ ਕੇ, ਫੋਰ ਐਗਜ਼ਾਮਪਲ ਆਸਟ੍ਰੇਲੀਆ, UK, ਕਿਤੇ ਵੀ ਉੱਥੇ ਰਹਿ ਕੇ ਜਦੋਂ ਤੁਸੀਂ ਉਹ ਚੀਜ਼ ਦੀ ਸਿਚੁਏਸ਼ਨ ਦੱਸਦੇ ਹੋ, ਉੱਥੇ ਵੀ ਕ੍ਰਿਟੀਸਾਈਜ਼ ਮਤਲਬ ਕਿ ਮਿਲਦਾ ਹਰੇਕ ਨੂੰ, ਹੈ ਨਾ। ਅੱਧੇ ਲੋਕ ਕਹਿ ਦਿੰਦੇ ਆ ਕਿ ਜੇ ਇੰਨਾ ਮਾੜਾ ਵਾਪਸ ਚੱਲ ਜਾਓ, ਅਤੇ ਜੇ ਬੰਦਾ ਵਾਪਸ ਚੱਲ ਜਾਂਦਾ ਫਿਰ ਕਹਿ ਦਿੰਦੇ ਆ ਕੰਮ ਨਹੀਂ ਹੋਇਆ ਹੋਣਾ ਅਤੇ ਮਤਲਬ ਕਿ ਤਾਂ ਵਾਪਸ ਆ ਗਿਆ। ਹੁਣ ਉਹਨੂੰ ਕਹੀ ਜਾਂਦੇ ਆ ਕਿ ਤੈਨੂੰ ਡਿਪੋਰਟ ਕਰਤਾ ਹੋਣਾ। ਉਹ ਵਿਚਾਰਾ ਮੈਂ ਦੇਖਿਆ ਇੱਕ ਦਿਨ ਉਹ ਆਪਣਾ ਵਰਕ ਪਰਮਿਟ ਵੀ ਦਿਖਾ ਰਿਹਾ ਸੀਗਾ ਕਿ ਆਹ ਦੇਖੋ ਇੰਨੀ ਵੈਲਿਡ ਡੇਟ ਆ, ਹਜੇ ਤਾਂ 27 28 ਤੱਕ ਮੇਰਾ ਵਰਕ ਪਰਮਿਟ ਪਿਆ ਆ। ਮਤਲਬ ਕਿ ਮੇਰੇ ਕਹਿਣ ਦਾ ਮਤਲਬ ਆ, ਮੇਨ ਜਿਹੜੀ ਚੀਜ਼ ਆ ਉਹ ਇਹ ਆ ਕਿ ਥੋੜ੍ਹਾ ਮੈਂਟਲੀ ਸਟਰੋਂਗ ਹੋਣਾ ਪੈਣਾ ਸਾਨੂੰ ਬਹੁਤ ਜ਼ਿਆਦਾ। ਤੁਸੀਂ ਕੋਈ ਵੀ ਡਿਸੀਜਨ ਲੈ ਰਹੇ ਹੋ, ਕਿੱਥੇ ਵੀ ਰਹਿ ਰਹੇ ਹੋ, ਸਾਰੀਆਂ ਬਾਅਦ ਦੀਆਂ ਗੱਲਾਂ ਨੇ, ਪਰ ਮੇਨ ਮਤਲਬ ਕਿ ਕਈ ਆਪਣੇ ਵਿੱਚੋਂ ਐਵੇਂ ਦੇ ਹੁੰਦੇ ਆ ਜਿਹੜੇ ਮੈਂਟਲੀ ਇੰਨੇ ਜ਼ਿਆਦਾ ਸਟਰੋਂਗ ਨਹੀਂ ਹੁੰਦੇ ਕਿ ਉਹ ਸਮਾਜ ਦੀਆਂ ਇਹਨਾਂ ਚੀਜ਼ਾਂ ਨੂੰ ਝੱਲ ਨਹੀਂ ਪਾਉਂਦੇ ਅਤੇ ਤਾਂ ਕਰਕੇ ਕੋਈ ਨਾ ਕੋਈ ਗਲਤ ਡਿਸੀਜਨ ਲੈ ਲੈਂਦੇ ਆ। ਅਤੇ ਮਤਲਬ ਕਿ ਜੇ ਤੁਹਾਡੀ ਫੈਮਿਲੀ ਖੁਸ਼ ਆ ਨਾ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਉਹ ਇਨਸਾਨ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਜਿਹਨੇ ਅੱਗੇ ਦਾ ਅਗਰ ਕੋਈ ਵੀ ਡਿਸੀਜਨ ਅਗਰ ਇੰਨਾ ਵੱਡਾ ਲਿਆ ਤਾਂ ਕੋਈ ਸੋਚ ਕੇ ਲਿਆ ਹੋਣਾ। ਮਤਲਬ ਕਿ ਕਾਫੀ ਸਟਰੋਂਗ ਰਹਿਣਾ ਪੈਂਦਾ ਜੇ ਤੁਸੀਂ ਕੋਈ ਵੀ ਡਿਸੀਜਨ ਲੈਂਦੇ ਹੋ, ਚਾਹੇ ਤੁਹਾਡੇ ਫੇਵਰ 'ਚ ਹੈਗਾ ਨਹੀਂ ਹੈਗਾ, ਤਾਂ ਦੁਨੀਆ ਮਤਲਬ ਕਿ ਦੋਨੇ ਪਾਸੇ ਆ। ਕੋਈ ਵੀ ਕੰਮ ਕਰ ਲਓਗੇ ਤਾਂ ਤੁਹਾਨੂੰ ਜਿੰਨਾ ਮਰਜ਼ੀ ਤੁਸੀਂ ਚੰਗੇ ਹੋ ਜਾਓ, ਜਿੰਨਾ ਮਰਜ਼ੀ ਚੰਗਾ ਕੰਮ ਕਰ ਲਓ, ਤੁਹਾਨੂੰ ਪੋਜ਼ੀਟਿਵ ਚੀਜ਼ਾਂ ਵੀ ਮਿਲਣਗੀਆਂ ਦੇਖਣ ਨੂੰ, ਤੁਹਾਨੂੰ ਨੈਗੇਟਿਵ ਚੀਜ਼ਾਂ ਵੀ ਮਿਲਣਗੀਆਂ। ਜਦੋਂ ਆਪਾਂ ਨੂੰ ਪਤਾ ਕਿ ਆਪਾਂ ਕੁਛ ਗਲਤ ਨਹੀਂ ਕਰ ਰਹੇ, ਤਾਂ ਆਲੇ ਦੁਆਲੇ ਦੀਆਂ ਚੀਜ਼ਾਂ ਵੱਲ ਥੋੜ੍ਹਾ ਜਿਹਾ ਧਿਆਨ ਜਿਹੜਾ ਸਾਨੂੰ ਘੱਟ ਦੇਣਾ ਚਾਹੀਦਾ।
ਅਤੇ ਮਤਲਬ ਕਿ ਅਸੀਂ ਨਾ ਜੱਜਮੈਂਟ ਬੜੀ ਛੇਤੀ ਲਾਉਂਦੇ ਹਾਂ। ਤੁਹਾਡੇ ਵਿੱਚੋਂ ਕਿੰਨੇ ਜਾਣੇ ਇਹ ਗੱਲ ਨਾਲ ਸਹਿਮਤ ਨੇ, ਮੈਨੂੰ ਜ਼ਰੂਰ ਦੱਸਿਓ ਕਿ ਸਾਡੀ ਅੱਜ ਕੱਲ੍ਹ ਜੱਜਮੈਂਟ ਬਹੁਤ ਜ਼ਿਆਦਾ ਸਟਰੋਂਗ ਹੋ ਚੁੱਕੀ ਆ। ਆਪਣੇ ਨਾਲ ਕੋਈ ਪ੍ਰੋਬਲਮ ਚੱਲ ਰਹੀ ਹੈ, ਤੁਹਾਨੂੰ ਕੋਈ ਇਸ਼ੂ ਚੱਲ ਰਿਹਾ, ਤਾਂ ਇਹਨਾਂ ਲੋਕਾਂ ਨੂੰ ਦੇਖਿਆ ਕਰੋ, ਇਹਨਾਂ ਦੀ ਲਾਈਫ ਦੇਖਿਆ ਕਰੋ, ਤੁਹਾਨੂੰ ਬਹੁਤ ਜ਼ਿਆਦਾ ਪੋਜ਼ੀਟਿਵਿਟੀ ਮਿਲੂਗੀ। ਬਹੁਤ ਤੁਹਾਨੂੰ ਇਹ ਲੱਗੂਗਾ ਕਿ ਵੀ ਜੇ ਇਹ ਇਨਸਾਨ ਇੰਨਾ ਕੁਛ ਸੁਣ ਕੇ ਸੋਚ ਕੇ ਅੱਗੇ ਵੱਧ ਸਕਦਾ ਜਾਂ ਅਸੀਂ ਕਿਉਂ ਨਹੀਂ। ਨੋਰਮਲ ਆਪਾਂ ਡਿਸਕਸ ਹੀ ਕਰ ਰਹੇ ਹਾਂ ਚੀਜ਼ਾਂ ਕਿ ਮੰਨ ਲਓ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਆਪਾਂ ਸਮਝਦੇ ਹਾਂ, ਸ਼ਾਇਦ ਮੈਨੂੰ ਪਤਾ ਨਹੀਂ ਇਹ ਐਗਜ਼ਾਮਪਲ ਕਿੰਨੀ ਕੁ ਮੈਂ ਸਹੀ ਐਕਸਪਲੇਨ ਕਰ ਪਾਊਂਗੀ ਜਾਂ ਨਹੀਂ। ਮੰਨ ਲਓ ਆਪਾਂ ਕਿਤੇ ਸਮੁੰਦਰ ਦੇ ਨੇੜੇ, ਕਿਤੇ ਨਹਿਰ ਦੇ, ਤਲਾਬ ਦੇ ਨੇੜੇ ਖੜ੍ਹੇ ਹਾਂ, ਠੀਕ ਹੈ ਜੀ। ਮੰਨ ਲਓ ਕਿ ਮੈਂ ਤੁਹਾਨੂੰ ਉੱਥੇ ਕਹੀ ਜਾਊਂਗੀ ਕਿ ਪਾਣੀ ਠੰਡਾ, ਪਾਣੀ ਗਰਮ ਆ, ਤੁਸੀਂ ਮੈਨੂੰ ਪੁੱਛੋਗੇ ਵੀ ਪਾਣੀ ਦੇ ਵਿੱਚ ਕੀ ਆ, ਮੈਂ ਤੁਹਾਨੂੰ ਸਿਰਫ ਦੱਸ ਸਕਦੀ, ਪਰ ਜਦੋਂ ਤੱਕ ਤੁਸੀਂ ਉਸ ਚੀਜ਼ 'ਚ ਜੰਪ ਨਹੀਂ ਕਰੋਗੇ, ਚਾਹੇ ਮੈਂ ਵੀ ਹਾਂ, ਜਦੋਂ ਤੱਕ ਆਪਾਂ ਉਹ ਚੀਜ਼ ਪ੍ਰੈਕਟੀਕਲ ਐਕਸਪੀਰੀਅੰਸ ਨਹੀਂ ਕਰਾਂਗੇ, ਆਪਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਪਾਣੀ ਦੇ ਵਿੱਚ ਕੀ ਚੀਜ਼ਾਂ ਸੀਗੀਆਂ, ਉਹਦੇ ਵਿੱਚ ਕੀੜੇ ਮਕੌੜੇ ਸੀ, ਉਹਦੇ ਵਿੱਚ ਮੱਛੀਆਂ ਸੀ, ਡੱਡੂ ਸੀ, ਜੋ ਵੀ ਸੀਗਾ, ਕਿੰਨੀ ਡੂੰਘਾਈ ਸੀ ਉਹਦੀ। ਅਤੇ ਉਹਦੇ ਵਿੱਚ ਜਾ ਕੇ ਹਾਲਾਂਕਿ ਤੁਹਾਡੇ ਕੱਪੜੇ ਗਿੱਲੇ ਹੋਣਗੇ, ਤੁਸੀਂ ਬਿਮਾਰ ਵੀ ਹੋ ਸਕਦੇ ਹੋ, ਪਾਣੀ ਠੰਡਾ ਗਰਮ ਹੋ ਸਕਦਾ, ਪਰ ਤੁਹਾਨੂੰ ਐਕਚੁਅਲ ਐਕਸਪੀਰੀਅੰਸ ਤਾਂ ਹੋ ਜਾਊਗਾ ਕਿ ਇਹਦੇ ਵਿੱਚ ਮਤਲਬ ਕਿ ਇਹਦੀ ਡੂੰਘਾਈ ਕਿੰਨੀ ਕੁ ਆ ਜਾਂ ਕਿੰਨੀ ਕੁ ਡੀਪ ਅਸੀਂ ਜਾ ਸਕਦੇ ਹਾਂ। ਸੋ ਉਹ ਚੀਜ਼ਾਂ ਹੁੰਦੀਆਂ ਨੇ। ਸੋ ਬਾਹਰੋਂ ਖੜ੍ਹ ਖੜ੍ਹ ਕੇ ਆਪਾਂ ਉਹਨੂੰ ਸਿਰਫ ਦੇਖ ਸਕਦੇ ਹਾਂ ਅਤੇ ਆਪਾਂ ਐਸਟੀਮੇਟ ਲਗਾ ਸਕਦੇ ਹਾਂ ਨਾ। ਸੋ ਮੇਬੀ ਕਈ ਲੋਕਾਂ ਨੂੰ ਇਹ ਲੱਗਦਾ ਹੋਊਗਾ ਕਿ ਹਾਂ ਐਕਸਪੀਰੀਅੰਸ ਜਿਵੇਂ ਰਿਸਕ ਲੈਣੇ ਕਈਆਂ ਨੂੰ ਵਧੀਆ ਲੱਗਦੇ ਆ, ਜਾਂ ਕਈ ਕੁਛ ਚੀਜ਼ਾਂ ਆਲ ਆਫ ਸਡਨ ਸਾਡੀ ਲਾਈਫ 'ਚ ਹੋ ਜਾਂਦੀਆਂ ਨੇ ਸਾਰਿਆਂ ਦੇ। ਅਤੇ ਜੇ ਮੈਂ ਹੁਣ ਆਪਣੀ ਗੱਲ ਕਰਾਂ, ਮੈਨੂੰ ਵੀ ਇੱਥੇ ਆਉਣ ਤੋਂ ਪਹਿਲਾਂ ਮੇਰਾ ਮਾਈਂਡ ਸੈਟ ਹੋਰ ਸੀ, ਪਰ ਇੱਥੇ ਵੀ ਕਈ ਚੀਜ਼ਾਂ ਹੁਣ ਦੇਖੀਆਂ। ਔਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ ਸਾਰੇ ਭੈਣ ਭਰਾਵਾਂ ਨੂੰ ਕਿ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਖਾਸ ਕਰਕੇ ਜਿਹੜੇ ਮੇਰੇ ਤੋਂ ਛੋਟੇ ਆ, ਮਤਲਬ ਕਿ ਤੁਸੀਂ ਜਿੱਥੇ ਵੀ ਜਾਣਾ, ਜਿੱਥੇ ਵੀ ਰਹਿੰਦੇ ਹੋ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਕਿਤੇ ਵੀ ਜਾਂਦੇ ਹਾਂ ਆਪਾਂ, ਹਰ ਇੱਕ ਚੀਜ਼ ਦਾ ਨੈਗੇਟਿਵ ਪੋਜ਼ੀਟਿਵ ਚੀਜ਼ਾਂ ਹੁੰਦੀਆਂ ਨੇ। ਚਾਹੇ ਕਿਸੇ ਕੰਟਰੀ ਨੂੰ ਲੈ ਕੇ ਲਾ ਲਓ, ਜਦੋਂ ਆਪਾਂ ਇੱਕ ਸਾਈਡ ਦੇਖਦੇ ਹਾਂ ਅਤੇ ਮਤਲਬ ਕਿ ਖਾਸ ਕਰਕੇ ਸੋਸ਼ਲ ਮੀਡੀਆ 'ਤੇ, ਜਿਵੇਂ ਉਹ ਵੀਰ ਵੀ ਇਹੀ ਗੱਲ ਕਹਿ ਰਿਹਾ ਸੀ, ਮੈਂ ਇੰਟਰਵਿਊ ਸੁਣੀ ਸਵੇਰੇ ਵੀ, ਉਹ ਕਹਿੰਦੇ ਵੀ ਤੁਹਾਨੂੰ ਹਮੇਸ਼ਾ ਚੰਗੀਆਂ ਚੀਜ਼ਾਂ ਹੀ ਜ਼ਿਆਦਾ ਦਿਖਾਈਆਂ ਜਾਣਗੀਆਂ, ਕਿਉਂਕਿ ਉਹ ਚੀਜ਼ਾਂ ਦੇਖ ਕੇ ਦੇਖਣ ਵਾਲੇ ਨੂੰ ਵੀ ਵਧੀਆ ਲੱਗਦੀਆਂ ਨੇ ਅਤੇ ਆਪਾਂ ਅਟਰੈਕਟ ਛੇਤੀ ਹੁੰਦੇ ਹਾਂ ਨਾ। ਅਤੇ ਜੇ ਮਤਲਬ ਕਿ ਤੁਹਾਨੂੰ ਨੈਗੇਟਿਵ ਚੀਜ਼ਾਂ ਦੱਸਣ ਤਾਂ ਫਿਰ ਉਹ ਇਨਸਾਨ ਨੂੰ ਉੱਦਾਂ ਮਾੜਾ ਸਮਝਿਆ ਜਾਂਦਾ ਕਿ ਨੈਗੇਟਿਵ ਗੱਲਾਂ ਹੀ ਕਰ ਰਿਹਾ। ਤਾਂ ਕਰਕੇ ਕਈਆਂ ਨੂੰ ਲੱਗਦਾ ਹੁੰਦਾ ਕਿ ਜਦੋਂ ਖੁਦ ਐਕਸਪੀਰੀਅੰਸ ਕਰਾਂਗੇ ਜ਼ਿਆਦਾ ਪਤਾ ਲੱਗੂ। ਜਿਹੜੇ ਲੋਕ ਹੁੰਦੇ ਆ ਜਾਂ ਦੁਨੀਆਂਦਾਰੀ ਆ, ਤੁਹਾਨੂੰ ਤੁਹਾਡੇ ਅਕੋਰਡਿੰਗ ਵੀ ਡਿਸੀਜ਼ਨ ਨਹੀਂ ਲੈਣ ਦਿੰਦੀ ਅਤੇ ਤੁਹਾਨੂੰ ਫਿਰ ਵੀ ਕਾਫੀ ਗੱਲਾਂ ਸੁਣਨੀਆਂ ਪੈਣਗੀਆਂ, ਕਾਫੀ ਕੁਛ ਤੁਹਾਨੂੰ ਐਕਸਪਲੇਨ ਕਰਨਾ ਪਊਗਾ। ਸੋ ਸਭ ਤੋਂ ਪਹਿਲਾਂ ਆਪਣਾ ਆਪ ਦੇਖਿਆ ਕਰੋ ਕਿ ਤੁਹਾਡਾ ਮਤਲਬ ਕਿ ਕਿੱਥੇ ਸੈੱਟ ਆ ਰਿਹਾ, ਜਾਂ ਨਾ ਤੁਹਾਨੂੰ ਕਿਹੜਾ ਕਿਹੜਾ ਰਸਤਾ ਤੁਹਾਡੇ ਲਈ ਸਹੀ ਹੋਊਗਾ, ਤੁਹਾਡੀ ਫੈਮਿਲੀ ਨੂੰ ਕੀ ਚੰਗਾ ਲੱਗਦਾ, ਤੁਹਾਨੂੰ ਕੀ ਚੰਗਾ ਲੱਗਦਾ, ਜਾਂ ਤੁਸੀਂ ਇਹ ਕਰ ਸਕਦੇ ਹੋ, ਨਹੀਂ ਕਰ ਸਕਦੇ। ਸੈਲਫ ਕੋਨਫੀਡੈਂਟ ਹੋਣਾ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ।
ਬਾਕੀ ਤੁਹਾਡੀ ਇਸ ਬਾਰੇ ਕੀ ਰਾਏ ਆ, ਜ਼ਰੂਰ ਦੱਸਿਓ। ਹਰ ਇੱਕ ਨੂੰ ਆਪਣੀ ਲਾਈਫ ਦਾ ਪਤਾ ਹੀ ਹੁੰਦਾ ਕਿ ਮੈਂ ਕੀ ਕਰਨਾ, ਮੈਂ ਕਿੱਧਰ ਜਾਣਾ। ਪਰ ਮੈਂ ਕਈ ਦੇਖਿਆ ਉਹ ਆਲੇ ਦੁਆਲੇ ਤੋਂ ਜ਼ਿਆਦਾ ਇਫੈਕਟ ਹੋ ਜਾਂਦੇ ਆ ਕਿ ਉਹਨਾਂ ਨੂੰ ਮਤਲਬ ਕਿ ਗੱਲਾਂ ਜ਼ਿਆਦਾ ਹੀ ਪ੍ਰੋਬਲਮ ਦੇਣ ਲੱਗ ਜਾਂਦੀਆਂ ਨੇ ਕਿ ਜੇ ਕਿਸੇ ਨੇ ਕੁਛ ਕਹਿ ਤਾ, ਨਹੀਂ ਕਹਿ ਤਾ। ਜੋ ਵੀ ਡਿਸੀਜ਼ਨ ਆ, ਜਿੱਥੇ ਵੀ ਰਹਿੰਦੇ ਹੋ, ਦੇਖੋ ਸਿਚੁਏਸ਼ਨ ਨੂੰ ਦੇਖੋ, ਉਸ ਹਿਸਾਬ ਨਾਲ ਹੀ ਆਪਣਾ ਜਿਹੜਾ ਹੈਗਾ ਅੱਗੇ ਦਾ ਪ੍ਰੋਸੀਡ ਕਰੋ। ਇਹ ਸਿਸਟਮ ਐਵੇਂ ਹੀ ਚੱਲੀ ਜਾਣਾ ਵਾ। ਆਪਾਂ ਹਰ ਇੱਕ ਨੂੰ ਚੇਂਜ ਨਹੀਂ ਕਰ ਸਕਦੇ, ਹਰ ਇੱਕ ਨੂੰ ਬਦਲ ਨਹੀਂ ਸਕਦੇ, ਨਾ ਸੋਚ ਬਦਲ ਸਕਦੇ ਹਾਂ, ਨਾ ਸਿਚੁਏਸ਼ਨ ਬਦਲ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਦਲਣਾ ਪੈਣਾ ਆਪਾਂ ਨੂੰ। ਤੁਸੀਂ ਦੇਖਿਆ ਹੋਊਗਾ ਮਤਲਬ ਕਿ ਕਈ ਵਾਰੀ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਣੇ ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਪਤਾ ਕੀ ਆਉਂਦਾ? ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ। ਅਤੇ ਮਤਲਬ ਕਿ ਉਹ ਚੀਜ਼ਾਂ ਹੁੰਦੀਆਂ ਨੇ। ਔਰ ਮੈਂ ਤੁਹਾਨੂੰ ਸ਼ਾਇਦ ਮੈਂ ਤੁਹਾਨੂੰ ਨਹੀਂ ਦੱਸਿਆ ਹੋਣਾ ਪਹਿਲਾਂ, ਜਾਂ ਸ਼ਾਇਦ ਮੈਂ ਤੁਹਾਡੇ ਨਾਲ ਕੀਤੀ ਆ ਪਹਿਲਾਂ ਵੀ ਇਸ ਟੋਪਿਕ 'ਤੇ ਗੱਲ, ਕਿ ਜਦੋਂ ਮੈਂ ਇਹਨਾਂ ਦਾ ਵੀਜ਼ਾ ਨਹੀਂ ਸੀ ਲੱਗਿਆ ਤਾਂ ਮੈਨੂੰ, ਹਾਲਾਂਕਿ ਮੇਰੇ ਮੂੰਹ 'ਤੇ ਤਾਂ ਕਿਸੇ ਨੇ ਨਹੀਂ ਕਿਹਾ, ਪਰ ਮੈਨੂੰ ਆਪ ਨੂੰ ਹੀ ਲੱਗਦਾ ਹੁੰਦਾ ਸੀ ਕਿ ਲੋਕ ਕੀ ਕਹਿੰਦੇ ਹੋਣਗੇ, ਪਤਾ ਨਹੀਂ ਜਾਣ ਕੇ ਨਹੀਂ ਬੁਲਾਉਂਦੀ, ਪਤਾ ਨਹੀਂ ਇਹ ਪੇਪਰ ਨਹੀਂ ਸਹੀ ਲਾਉਂਦੀ, ਇੱਦਾਂ ਉੱਦਾਂ, ਮਤਲਬ ਕਿ ਮੈਨੂੰ ਹੀ। ਤਾਂ ਉਹ ਮਤਲਬ ਕਿ ਸੋਚ ਨੂੰ ਮੈਂ ਬਹੁਤ ਓਵਰਕਮ ਕੀਤਾ। ਜੇ ਮੈਂ ਉਹ ਮਾਈਂਡਸੈਟ ਆਪਣਾ ਨਾ ਬਦਲਦੀ ਤਾਂ ਸੱਚੀ ਮੈਨੂੰ ਬਹੁਤ ਪ੍ਰੋਬਲਮ ਆਉਣੀਆਂ ਸੀ ਅੱਗੇ ਚੱਲ ਕੇ ਵੀ, ਕਿਉਂਕਿ ਇਹ ਪ੍ਰੋਬਲਮ ਮੇਰੀ ਵਧੀ ਜਾਣੀ ਸੀ। ਦੇਖੋ, ਹਰ ਇੱਕ ਦੀ ਆਪਣੀ ਸੋਚ ਹੁੰਦੀ ਆ, ਹੈ ਨਾ? ਮੇਰੀ ਆਪਣੀ ਸੋਚ ਆ, ਤੁਹਾਡੀ ਆਪਣੀ ਸੋਚ ਆ। ਹੁਣ ਆਹ ਵੀ ਜਿਹੜਾ ਮੈਂ ਪੁਆਇੰਟ ਤੁਹਾਡੇ ਅੱਗੇ ਰੱਖਿਆ, ਜਾਂ ਜੇ ਤੁਸੀਂ ਵੀਡੀਓ ਦੇਖੋਗੇ ਕਿਸੇ ਦੀ, ਤੁਹਾਡੇ ਦਿਮਾਗ ਦੇ ਵਿੱਚ ਹੋਰ ਸਵਾਲ ਆਉਣਗੇ, ਪਰ ਮੇਰੇ ਦਿਮਾਗ ਦੇ ਵਿੱਚ ਇਹ ਸਵਾਲ ਆਏ ਤਾਂ ਮੈਂ ਇਹ ਤੁਹਾਡੇ ਅੱਗੇ ਰੱਖਤੇ। ਸੋ ਹਰ ਇੱਕ ਦਾ ਸੋਚਣ ਦਾ, ਗੱਲ ਕਰਨ ਦਾ ਤਰੀਕਾ ਅਲੱਗ ਹੁੰਦਾ। ਜੇ ਮੈਨੂੰ ਲੱਗਦਾ ਆਪਾਂ ਸਾਰਿਆਂ ਦਾ ਸੋਚਣ ਲੱਗ ਜਾਂਗੇ, ਫੇਰ ਨਹੀਂ ਆਪਾਂ ਮਤਲਬ ਕਿ ਫਿਰ ਆਪਾਂ ਨੂੰ ਬਹੁਤ ਪ੍ਰੋਬਲਮ ਆਉਣੀ ਆ, ਫੇਰ ਨਹੀਂ ਆਪਾਂ ਕਾਮਯਾਬ ਹੋ ਸਕਦੇ ਜੇ ਆਪਾਂ ਸਾਰੇ ਲੋਕਾਂ ਦਾ ਸੋਚਣ ਲੱਗ ਗਏ। ਤੁਸੀਂ ਇੱਕ ਚੀਜ਼ ਦੇਖਿਓ, ਜੇ ਤੁਹਾਨੂੰ ਕੋਈ ਸਕਸੈਸ ਮਿਲ ਜੂਗੀ, ਤੁਸੀਂ ਮਤਲਬ ਕਿ ਵਧੀਆ ਆਪਣੀ ਜਿਹੜੀ ਹੈਗੀ ਰੋਟੀ ਖਾਣ ਲੱਗ ਜਾਓਗੇ, ਤਾਂ ਵੀ ਤੁਹਾਨੂੰ ਲੋਕ ਇਹ ਸੋਚਣ ਲੱਗ ਜਾਂਦੇ ਆ ਕਿ ਇਹ ਪਤਾ ਨਹੀਂ ਮਤਲਬ ਕਿ ਕੋਈ ਚੋਰੀ ਠੱਗੀ ਕੀਤੀ ਹੈ ਕਿਸੇ ਨਾਲ। ਤੁਸੀਂ ਦੇਖਿਆ ਹੋਊਗਾ ਨਾ, ਕਈ ਵਾਰ ਤੁਹਾਡੀ ਲਾਈਫ 'ਚ ਵੀ ਲੋਕ ਹੋਣਗੇ, ਉਹ ਲੋਕ ਜਾਂ ਕਹਿਣਗੇ ਉਹ ਇਹਦਾ ਤਾਂ ਤੁੱਕਾ ਲੱਗ ਗਿਆ ਹੋਣਾ, ਇਹ ਤਾਂ ਇੱਦਾਂ ਹੋਣਾ। ਮਤਲਬ ਕਿ ਦੁਨੀਆ ਇੱਦਾਂ ਹੀ ਕਰਦੀ ਆ। ਤਾਂ ਤੁਹਾਨੂੰ ਕਿਸੇ ਪਾਸੇ, ਜਿਵੇਂ ਉਹ ਕਹਿੰਦੇ ਹੁੰਦੇ ਆ ਕਿ ਕਿਸੇ ਪਾਸੇ ਟਿਕਾ ਨਹੀਂ ਹੈਗਾ ਉਹ ਚੀਜ਼। ਸੋ ਇਹ ਸੀਗੀ, ਮੈਨੂੰ ਲੱਗਿਆ ਮੈਂ ਕਿ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਅਤੇ ਤੁਹਾਡੇ ਵਿਚਾਰ ਕੀ ਨੇ ਇਸ ਬਾਰੇ ਜ਼ਰੂਰ ਦੱਸਿਓ। ਮੈਂ ਫੇਰ ਇਹੀ ਕਹੂੰਗੀ ਸਾਰੇ ਭੈਣ ਭਰਾਵਾਂ ਨੂੰ ਕਿ ਆਪਣੇ ਦਿਲ ਦੀ ਸੁਣਿਆ ਕਰੋ, ਜੋ ਡਿਸੀਜ਼ਨ ਤੁਹਾਨੂੰ ਚੰਗਾ ਲੱਗਦਾ। ਲਾਈਫ ਇੱਕ, ਮੈਂ ਨਾ ਇੱਕ ਚੀਜ਼ ਇੱਥੇ ਆ ਕੇ ਮਤਲਬ ਕਿ ਬੁਰੀਆਂ ਚੀਜ਼ਾਂ ਤਾਂ ਚਲੋ ਜਿਹੜੇ ਦੇਖੀਆਂ ਦੇਖੀਆਂ, ਪਰ ਕੁਝ ਮੈਂ ਚੰਗਾ ਵੀ ਸਿੱਖਿਆ, ਤਾਂ ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹੂੰਗੀ। ਸਾਂਝੀਆਂ ਚੀਜ਼ਾਂ ਚੰਗੀਆਂ ਵੀ ਕਰਨੀਆਂ ਚਾਹੀਦੀਆਂ ਨੇ। ਜੋ ਸਿੱਖਿਆ ਦੱਸੋ। ਸਭ ਤੋਂ ਮੈਂ ਇਹ ਚੀਜ਼ ਸਿੱਖੀ ਇੱਥੇ ਆ ਕੇ ਕਿ ਆਪਣੇ ਦਿਲ ਦੀ ਸੁਣੋ, ਮਤਲਬ ਕਿ ਆਲੇ ਦੁਆਲੇ ਦਾ ਇੱਦਾਂ ਸਟ੍ਰੈਸ ਜਿਹਾ ਨਾ ਲਓ, ਇੰਨਾ ਬੋਝ ਨਾ ਲਓ ਕਿ ਹਾਂ ਕਿ ਉਹੀ ਤੁਹਾਡੀ ਦੁਨੀਆ, ਜਾਂ ਤੁਸੀਂ ਆਪਣੇ ਆਪ ਇੰਨੇ ਕਮਜ਼ੋਰ ਹੋ ਕਿ ਕੋਈ ਡਿਸੀਜ਼ਨ ਹੀ ਨਹੀਂ ਲੈ ਪਾ ਰਹੇ, ਜੇ ਡਿਸੀਜ਼ਨ ਲੈ ਵੀ ਲਿਆ ਤਾਂ ਉਹਦੇ ਤੁਸੀਂ ਟਿਕ ਨਹੀਂ ਪਾ ਰਹੇ। ਸੋ ਉਹ ਚੀਜ਼ਾਂ ਨਾ ਕਰਿਆ ਕਰੋ। ਇਹ ਮੈਂ ਇੱਥੇ ਆ ਕੇ ਸਿੱਖੀਆਂ ਨੇ। ਮੈਂ ਸਭ ਤੋਂ ਜ਼ਰੂਰੀ ਇੱਥੇ ਇਹ ਸਿੱਖਿਆ ਕਿ ਸਭ ਤੋਂ ਜ਼ਰੂਰੀ ਤੁਹਾਡੀ ਸਿਹਤ ਆ, ਤੁਹਾਡੀ ਹੈਲਥ ਆ, ਤੁਹਾਡੀ ਫੈਮਿਲੀ ਆ। ਅਤੇ ਜੇ ਤੁਸੀਂ ਹੈ ਨਾ ਆਪਣੀ ਹੈਲਥ ਗਵਾ ਲਈ ਟੈਨਸ਼ਨਾਂ ਸਟ੍ਰੈਸ ਲੈ ਕੇ, ਸੱਚੀ ਬਾਅਦ ਦੇ ਵਿੱਚ ਕੁਛ ਨਹੀਂ ਬਣਨਾ ਅਤੇ ਔਰ ਕਿਸੇ ਨੇ ਤੁਹਾਡਾ ਸਾਥ ਵੀ ਨਹੀਂ ਦੇਣਾ ਹੈਗਾ। ਤੁਸੀਂ ਪਹਿਲਾਂ ਆਪਣੇ ਆਪ ਲਈ ਖੁਦ ਖੜ੍ਹਨਾ ਸਿੱਖੋ। ਸੋ ਇਹ ਸਾਰੀਆਂ ਚੀਜ਼ਾਂ ਮੈਂ ਇੱਥੇ ਆ ਕੇ ਸਿੱਖੀਆਂ ਨੇ ਕਿ ਆਪਾਂ ਬਹੁਤ ਜਿਹੜੀ ਇਹ ਜ਼ਿੰਦਗੀ ਮਿਲੀ ਹੈ ਨਾ ਆਪਾਂ ਨੂੰ, ਇਹ ਬਹੁਤ ਕੀਮਤੀ ਹੈ, ਸੱਚੀ ਬਹੁਤ ਕੀਮਤੀ ਆ। ਇਹਨੂੰ ਸਾਨੂੰ ਇੱਦਾਂ ਕਿਸੇ ਪਿੱਛੇ ਨਹੀਂ ਗਵਾਉਣਾ ਚਾਹੀਦਾ। ਲੋਕਾਂ ਦਾ ਸੋਚੋਗੇ ਅਤੇ ਆਪਣੇ ਆਪ ਨੂੰ ਘੁੱਟਦੇ ਰਹੋਗੇ, ਆਪਣੇ ਆਪ ਨੂੰ ਦੁੱਖ ਦਿੰਦੇ ਰਹੋਗੇ, ਤਾਂ ਉਹ ਗਲਤ ਗੱਲ ਹੋ ਜਾਂਦੀ ਹੈ ਬਹੁਤ ਚੀਜ਼। ਸੋ ਇਹੀ ਸੀਗਾ, ਬਾਕੀ ਤੁਸੀਂ ਕੀ ਸੋਚਦੇ ਇਸ ਬਾਰੇ ਜ਼ਰੂਰ ਦੱਸਿਓ। ਅਤੇ ਚਲੋ ਠੀਕ ਆ, ਬਸ ਮੇਰਾ ਮਨ ਕਰਦਾ ਸੀਗਾ ਕਿ ਮੈਂ ਤੁਹਾਡੇ ਨਾਲ ਇਹ ਚੀਜ਼ ਸਾਂਝੀ ਕਰਾਂ, ਮੈਂ ਇਹ ਗੱਲ ਸਾਂਝੀ ਕਰਾਂ ਤੁਹਾਡੇ ਨਾਲ, ਤਾਂ ਕਰਕੇ। ਸੋ ਮਿਲਦੇ ਹਾਂ ਕਿਸੇ ਹੋਰ ਟੋਪਿਕ ਦੇ ਵਿੱਚ ਜਲਦੀ ਹੀ। ਧਿਆਨ ਰੱਖਿਓ ਆਪਣਾ, ਪੋਜ਼ੀਟਿਵ ਰਿਹਾ ਕਰੋ ਹਮੇਸ਼ਾ, ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਸਤਿ ਸ਼੍ਰੀ ਅਕਾਲ।